ਹਾਂਜੀ ਪ੍ਰਧਾਨ ਜੀ, ਜੋ ਅੱਜ ਫਾਜ਼ਿਲਕਾ ਜ਼ਿਲ੍ਹੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਰੇਤ ਪੱਧਰ ਕਰਨ ਲਈ ਟਰੈਕਟਰਾਂ ਦਾ ਕਾਫਲਾ ਆਇਆ, ਇਹ ਕਿਹੜੇ-ਕਿਹੜੇ ਜ਼ਿਲ੍ਹਿਆਂ ਤੋਂ ਆਇਆ?
ਇਹ ਤੁਹਾਨੂੰ ਪਤਾ ਹੀ ਹੈ ਸਭ ਨੂੰ ਵੀ ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਜਿਹੜੀ ਹੜ੍ਹ ਪੀੜਤਾਂ ਦੀ ਸਹਾਇਤਾ ਦੀ ਪੂਰੀ ਮੁਹਿੰਮ ਲਈ ਹੋਈ ਹੈ। ਉਹ ਮੁਹਿੰਮ ਦੀ ਕੜੀ ਵਜੋਂ ਪਹਿਲਾਂ ਅਸੀਂ ਕਣਕ ਵੰਡੀ ਹੈ, ਤੂੜੀ ਵੰਡੀ ਹੈ, ਕੱਪੜੇ ਵੰਡੇ ਆ, ਹੋਰ ਸਾਜ਼ੋ ਸਮਾਨ ਦਿੱਤਾ ਹੈ। ਹੁਣ ਇਹਦੀ ਚੌਥੀ ਕੜੀ ਵਜੋਂ ਅਸੀਂ ਉਹਨਾਂ ਦੇ ਜਿਹੜੇ ਖੇਤ ਆ ਉਹਨਾਂ ਨੂੰ ਪੱਧਰ ਕਰਨ ਵਾਸਤੇ, ਜਿੱਥੇ ਕਿਤੇ ਰੇਤ ਚੜ੍ਹਿਆ ਹੋਇਆ ਉਹ ਰੇਤੇ ਨੂੰ ਪਾਸੇ ਕਰਨ ਵਾਸਤੇ, ਜਾਂ ਕਿਤੇ ਟੋਏ ਪੈ ਗਏ ਉਹ ਟੋਏ ਭਰਨ ਵਾਸਤੇ ਕੱਲ੍ਹ ਤੋਂ ਲੈ ਕੇ ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਟਰੈਕਟਰ ਆਏ ਆ, ਉਹ ਟਰੈਕਟਰ ਜੋ ਇੱਥੇ ਤੇਜਾ ਰਹੇਲਾ ਪਿੰਡ ਹੈ, ਉਸ ਪਿੰਡ ਦੇ ਵਿੱਚ ਕੱਲ੍ਹ ਸ਼ਾਮ ਨੂੰ ਅਸੀਂ ਇੱਥੇ ਇਕੱਠੇ ਕਰ ਲਏ ਸੀ ਤੇ ਅੱਡ ਅੱਡ ਉਹ ਥਾਵਾਂ ਦੇ ਉੱਤੇ ਅਸੀਂ ਅੱਜ ਤਿੰਨ ਥਾਵਾਂ ਤੇ ਇਹ ਸਾਰੇ ਵੰਡ ਕੇ ਟਰੈਕਟਰ ਚੱਲਣਗੇ, ਕਿਉਂਕਿ ਸਾਰੇ ਇੱਕ ਥਾਂ ਇੰਨੇ ਟਰੈਕਟਰ ਚੱਲ ਨਹੀਂ ਸਕਦੇ। ਇੱਕ ਏਰੀਆ ਤਾਂ ਇੱਧਰਲੇ ਪਾਸੇ ਆ ਤੇਜੇ ਰਹੇਲੇ ਦਾ, ਉਹਦੇ ਵਿੱਚ ਬਠਿੰਡਾ ਜ਼ਿਲ੍ਹਾ ਲਾਇਆ ਹੋਇਆ। ਇੱਧਰ ਦੂਜੇ ਪਾਸੇ ਰਾਮ ਸਿੰਘ ਵਾਲੀ ਭੈਣੀ ਆ, ਭੈਣੀ 'ਚ ਜਦੋਂ ਉੱਧਰੋਂ ਵੜਦੇ ਆ ਕੰਮ ਵਾਲੇ ਪੱਤਣ ਦੇ ਨਿਗੋਂ, ਉੱਧਰੋਂ ਬਹੁਤ ਵੱਡਾ ਟੋਆ ਪੈ ਕੇ ਜ਼ਮੀਨ ਖੁਰੀ ਹੋਈ ਹੈ, ਉਹ ਟੋਆ ਭਰਨਾ ਕੁਛ ਏਰੀਏ ਨੇ। ਇਹ ਤੋਂ ਬਿਨਾਂ ਗੁਲਾਬੇ ਕੀ ਭੈਣੀ ਨੂੰ ਜਦੋਂ ਆਪਾਂ ਜਾਂਦੇ ਆ, ਰੇਤੇ ਵਾਲੀ ਭੈਣੀ ਆ, ਉੱਥੇ ਸੜਕ ਦੇ ਆਸੇ ਪਾਸੇ ਬਹੁਤ ਟੋਏ ਪਏ ਹੋਏ ਆ, ਉਹ ਟੋਏ ਭਰਨੇ ਆ। ਇਹ ਤਿੰਨ ਖੇਤਰਾਂ ਦੇ ਵਿੱਚ ਅੱਡ ਅੱਡ ਵੰਡ ਕੇ ਅਸੀਂ ਸਾਡੇ ਜਿਹੜੇ ਟਰੈਕਟਰ ਅੱਜ ਉੱਥੇ ਕੰਮ ਕਰਨਗੇ ਤੇ ਸ਼ਾਮ ਨੂੰ ਫਿਰ ਇੱਥੇ ਹੀ ਆ ਕੇ ਜਿਹੜੀ ਠਹਿਰ ਹੈ ਸਾਡੀ ਇੱਥੇ ਬਣਾਈ ਹੋਈ ਹੈ, ਟੈਂਟ ਲੱਗਿਆ ਹੋਇਆ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਇੱਥੇ ਹੈ ਤੇ ਦਿਨ ਵਾਸਤੇ ਜਿਹੜਾ ਚਾਹ ਪਾਣੀ ਦਾ ਪ੍ਰਬੰਧ ਆ ਉਹਨਾਂ ਦਾ ਇੱਥੋਂ ਲੰਗਰ ਤੋਂ ਕਰਕੇ ਤਿਆਰ, ਅੱਡ ਅੱਡ ਥਾਵਾਂ ਤੇ ਉਹਨਾਂ ਨੂੰ ਉੱਥੇ ਚਾਹ ਪਾਣੀ ਉੱਥੇ ਪਹੁੰਚਾਇਆ ਜਾਣਾ। ਤੇ ਨਾਲ ਹੀ ਜਿਹੜਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗੇ, ਉਹ ਬਾਰ-ਬਾਰ ਬੇਨਤੀਆਂ ਅਸੀਂ ਹਰੇਕ ਵੀਡੀਓ 'ਚ ਕਰਦੇ ਹਾਂ ਵੀ ਟਰੈਕਟਰ ਇੱਥੇ ਲਾ ਦਿੱਤੇ ਅਸੀਂ ਵੱਡੀ ਪੱਧਰ ਤੇ, ਤੇ ਸਾਰੇ ਉਹਨਾਂ ਵੀਰਾਂ ਨੂੰ, ਚਾਹੇ ਉਹ ਪੰਪਾਂ ਦੇ ਮਾਲਕ ਹੈ, ਡੀਲਰ ਆ ਉਹਨਾਂ ਦੇ, ਜਾਂ ਕੋਈ ਹੋਰ ਦਾਨੀ ਸੱਜਣ ਹੈ, ਜਿਹੜੇ ਵੀ ਇਸ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਆ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਤੇਲ ਦੇ ਰੂਪ ਦੇ ਵਿੱਚ ਉਹ ਯੋਗਦਾਨ ਪਾਉਣ, ਕਿਉਂਕਿ ਟਰੈਕਟਰ ਸਾਡੇ ਕੋਲ ਬਹੁਤ ਹੈਗੇ ਆ। ਸਮਾਂ ਕੱਢ ਕੇ ਆਏ, ਆਪਦਾ ਕੰਮ ਛੱਡ ਕੇ ਵੀ ਆਏ ਹੋਏ ਆ ਕਿਸਾਨ, ਬਠਿੰਡੇ ਤੋਂ, ਮਾਨਸਾ ਤੋਂ, ਫਰੀਦਕੋਟ ਤੋਂ, ਮੁਕਤਸਰ ਤੋਂ, ਮੋਗੇ ਤੋਂ ਆਏ ਹੋਏ, ਟਰੈਕਟਰ ਹੋਰ ਵੀ ਆ ਜਾਣਗੇ, ਪਰ ਸਾਡੇ ਕੋਲੇ ਤੇਲ ਸਿਰਫ 5 ਤੋਂ 7 ਦਿਨਾਂ ਦਾ ਹੈ। ਇਸ ਕਰਕੇ ਅਸੀਂ ਵੱਧ ਵੀ ਚਲਾ ਸਕਦੇ ਹਾਂ। ਉਹ ਤੇਲ ਦੇ ਰੂਪ ਦੇ ਵਿੱਚ ਸਾਡੇ ਵੀਰ ਹੈ ਜਿਹੜੇ ਉਹ ਇਹਦੇ 'ਚ ਯੋਗਦਾਨ ਜ਼ਰੂਰ ਪਾਉਣ। ਜਿਹੜੇ ਕਿਸੇ ਵੀਰ ਨੂੰ ਐਂ ਲੱਗਦਾ ਵੀ ਜੇ ਮੈਂ ਨਗਦ ਰਾਸ਼ੀ ਦਿੱਤੀ ਸ਼ਾਇਦ ਮੇਰੀ ਪਹੁੰਚੂ ਨਾ ਪਹੁੰਚੂ, ਉਹ ਟਰੈਕਟਰ ਚੱਲੀ ਜਾਂਦੇ ਆ, ਆਪਦੇ ਹੱਥੀਂ ਆ ਜੇ, ਆਪੇ ਟਰੈਕਟਰਾਂ 'ਚ ਤੇਲ ਪਾ ਜੇ ਸਿੱਧਾ, ਭਾਵੇਂ ਸਾਰਾ ਦਿਨ ਕੋਲੇ ਖੜ੍ਹ ਕੇ ਆਪਦਾ ਤੇਲ ਇਹ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਵਿੱਚ ਲਾ ਸਕਦਾ। ਉਹਦਾ ਦਿੱਤਾ ਹੋਇਆ ਤਿਲ ਫੁੱਲ ਹੈ ਜਿਹੜਾ ਸਾਰਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਵਿੱਚ ਲੱਗਣ ਦੀ ਅਸੀਂ ਗਰੰਟੀ ਕਰਦੇ ਹਾਂ ਤੇ ਐਸੇ ਤਰ੍ਹਾਂ ਆਪਦੇ ਹੱਥੀਂ ਉਹ ਲਾ ਸਕਦਾ। ਇਹ ਬੇਨਤੀ ਹੈ ਸਾਰਿਆਂ ਨੂੰ ਜਿੰਨੇ ਸਰੋਤੇ ਸੁਣ ਰਹੇ ਆ ਵੀ ਤੇਲ ਦੇ ਰੂਪ ਦੇ ਵਿੱਚ ਇਹ ਜਿਹੜੀ ਸਹਾਇਤਾ ਹੈ ਉਹ ਜ਼ਰੂਰ ਭੇਜੀ ਜਾਵੇ। ਧੰਨਵਾਦ।
ਲਿਆਈ ਚਲੋ, ਲਿਆਈ ਚਲੋ ਕੇਰਾਂ। ਆ ਜਾਓ, ਆ ਜਾਓ, ਲਾ ਦਿਓ ਨਾਲ ਕੇਰਾਂ ਇਹਨੂੰ ਤਾਂ। ਤੂੰ ਲਿਆ ਟਰੈਕਟਰ, ਗੱਡੀ ਮਗਰ ਆ ਜਾਓ। ਆ ਜਾਓ। ਤੋਰ ਦਿਓ, ਤੋਰ ਦਿਓ, ਚੱਕ ਦਿਓ ਫੱਟੇ। ਬੋਰਡ ਮੋਟੇ ਮੋਟੇ ਅੱਖਰਾਂ 'ਚ ਬੋਰਡ ਲਿਖਿਆ ਹੋਇਆ। ਨਿਊ ਹਾਲੈਂਡ ਆਇਆ ਨਵਾਂ ਹੈ। ਹੈਂ? ਜੌਨ ਡੀਅਰ।